ਸਪੀਕਰ ਕੁਲਤਾਰ ਸੰਧਵਾਂ ਨੇ ਅਖੀਰ ਸਵੀਕਾਰ ਕਰ ਲਿਆ ਕਿ ਉਹ ਮੈਨੂੰ ਬਹੁਤ ਨਫ਼ਰਤ ਕਰਦਾ ਔਰ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਿਸੋਡੀਏ ਨੂੰ ਖੁਸ਼ ਕਰਨ ਵਾਸਤੇ ਅੱਜ ਮੈਨੂੰ ਉਹਨੇ ਪੰਜਾਬ ਦੀ ਵਿਧਾਨ ਸਭਾ ਚੋਂ ਨਾਮਜ਼ਦ ਕਰਕੇ, ਜਿਹੜੇ ਮਾਰਸ਼ਲ ਬੁਲਾ ਕੇ ਪੁਲਿਸ ਆਫਸਰਸ, ਤੇ ਮੈਨੂੰ ਵਿਧਾਨ ਸਭਾ ਚੋਂ ਬਾਹਰ ਕਢਵਾਤਾ। ਦੇਖ ਰਿਹਾ ਸੀ ਕਿ ਭਗਵੰਤ ਮਾਨ ਕਹਿ ਰਿਹਾ ਜੀ, ਜਦ ਵੀ ਮੈਂ ਬੋਲਣ ਆਉਣਾ ਉਦੋਂ ਮੈਨੂੰ ਬੋਲਣ ਤੋਂ ਰੋਕਦੇ ਨੇ, ਸ਼ੋਰ ਮਚਾਉਂਦੇ ਨੇ। ਇਹ ਗੱਲ ਉਹਦੀ ਸਰਾਸਰ ਝੂਠੀ ਸੀਗੀ ਕਿ ਲਗਭਗ 4:30 ਵਜੇ ਤੱਕ ਜਾਂ 4:15 ਵਜੇ ਤੱਕ ਮੈਂ ਇੱਕ ਇੱਕ ਕਾਰਵਾਈ ਵਿੱਚ ਹਿੱਸਾ ਲਿਆ। ਮੈਂ ਇੰਤਜ਼ਾਰ ਕਰ ਰਿਹਾ ਸੀਗਾ ਕਿ ਜਦੋਂ ਮੇਰਾ ਟਾਈਮ ਆਵੇਗਾ ਤੇ ਮੈਂ ਮਨਰੇਗਾ ਦਾ ਜਿਹੜਾ ਮਹੱਤਵਪੂਰਨ ਕਾਨੂੰਨ ਆ, ਗਰੀਬਾਂ ਵਾਸਤੇ ਬਣਾਇਆ, ਉਹਨੂੰ ਕਿਵੇਂ ਤਹਿਸ ਨਹਿਸ ਕੀਤਾ ਬੀਜੇਪੀ ਨੇ, ਉਹਦੇ ਤੇ ਮੈਂ ਆਪਣੀ ਵਿਚਾਰ ਰੱਖੂੰਗਾ। ਤੇਗ ਬਹਾਦਰ ਸਾਹਿਬ ਦੇ 350 ਸਾਲ ਸੀ ਅਨੰਦਪੁਰ ਸਾਹਿਬ ਸਪੈਸ਼ਲ ਸੈਸ਼ਨ, ਉੱਥੇ ਵੀ ਨਹੀਂ ਬੋਲਣ ਦਿੱਤਾ। ਉਹ ਤੋਂ ਪਿੱਛੇ ਜਿੰਨੇ ਵੀ ਸੈਸ਼ਨ ਹੋਏ ਪੰਜਾਬ ਵਿਧਾਨ ਸਭਾ ਦੇ, ਮੈਨੂੰ ਬੋਲਣ ਨਹੀਂ ਦਿੱਤਾ। ਔਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨਰੇਗਾ ਦੀ ਬਹਿਸ ਦੇ ਉੱਤੇ ਆ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਬਕਾਇਦਾ ਇੱਕ ਨਾ ਨਾਮ ਲਿਖ ਕੇ ਭੇਜੇ ਸਪੀਕਰ ਨੂੰ ਵਿਧਾਨ ਸਭਾ ਨੂੰ ਸਵੇਰੇ, ਔਰ ਮੇਰਾ ਨਾਮ ਉਹਨੇ ਨਾਮਜ਼ਦ ਕੀਤਾ ਇੱਕ ਨੰਬਰ ਦੇ ਉੱਤੇ ਕਿ ਸੁਖਪਾਲ ਸਿੰਘ ਖਹਿਰਾ ਆਪਣੀ ਗੱਲ ਰੱਖੇਗਾ। 35-40 ਬੋਕਰ ਪਾਰਟੀ ਦੇ ਐਮਐਲਏਜ਼ ਨੂੰ ਸਮਾਂ ਦਿੱਤਾ, ਸਾਰਿਆਂ ਨੂੰ ਦਿੱਤਾ, ਇੱਕ ਇੰਡੀਪੈਂਡੈਂਟ ਨੂੰ ਵੀ ਦਿੱਤਾ, ਇੱਕ ਅਕਾਲੀ ਦਲ ਨੂੰ ਵੀ ਦਿੱਤਾ, ਬੀਜੇਪੀ ਨੂੰ ਵੀ ਦਿੱਤਾ, ਕੋਈ ਪ੍ਰੋਬਲਮ ਨਹੀਂ। ਮੈਂ 4, 4:15 ਤੱਕ ਬੈਠਾ ਇੰਤਜ਼ਾਰ ਕਰ ਰਿਹਾ ਸੀ। ਮੈਨੂੰ ਪਤਾ ਸੀ ਇਹਨੇ ਮੈਨੂੰ ਟਾਈਮ ਨਹੀਂ ਦੇਣਾ ਕਿਉਂਕਿ ਮੇਰੇ ਨਾਲ ਬੜੀ ਰੰਜਿਸ਼ ਰੱਖਦਾ ਕੋਈ ਪਰਸਨਲ।